ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਅੱਜ ਜ਼ਿਲ੍ਹਾ ਭਾਜਪਾ ਪ੍ਰਧਾਨ ਰਜਨੀਸ਼ ਧੀਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਪੈਟਰੋਲ ਤੇ ਇਕਾਹਠ ਪੈਸੇ ਅਤੇ ਡੀਜ਼ਲ ਤੇ ਬਾਨਵੇਂ ਪੈਸੇ ਦੇ ਕੀਤੇ ਗਏ ਵਾਧੇ ਦੇ ਵਿਰੋਧ ਵਿੱਚ ਅੱਜ ਭਾਜਪਾ ਦੀਆਂ ਸਮੂਹ ਮੰਡਲਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਧੀਮਾਨ ਨੇ ਕਿਹਾ ਕਿ ਪੈਟਰੋਲ ਅਤੇ ਡੀਜ਼ਲ ਉਤਪਾਦਾਂ ਤੇ ਇਹ ਵਾਧਾ ਅਜਿਹੇ ਸਮੇਂ ਹੋਇਆ ਜਦੋਂ ਸੂਬੇ ਦੇ ਨਾਗਰਿਕ ਪਹਿਲਾਂ ਹੀ ਮੰਦੀ ਅਤੇ ਬੇਰੁਜ਼ਗਾਰੀ ਸੰਕਟ ਕਾਰਨ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਨ। ਸਰਕਾਰ ਦੀ ਲੋਕਾਂ ਪ੍ਰਤੀ ਅਸੰਵੇਦਨਸ਼ੀਲਤਾ ਤੇ ਡੂੰਘੀ ਚਿੰਤਾ ਦਾ ਪ੍ਰਗਟਾਵਾ ਕਰਦਿਆਂ ਧੀਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਨੂੰ ਪੂਰਾ ਕਰਨ 'ਚ ਨਾਕਾਮ ਹੋ ਕੇ ਲੋਕਾਂ ਦੇ ਭਰੋਸੇ ਨਾਲ ਧੋਖਾ ਕੀਤਾ ਹੈ। ਉਹਨਾਂ ਕਿਹਾ ਕਿ ਮਿਹਨਤਕਸ਼ ਪੰਜਾਬੀਆਂ ਦੀ ਕਮਾਈ ਨਾਲ ਸਰਕਾਰੀ ਖਜ਼ਾਨਾ ਭਰਨ ਦੀ ਨਾਕਾਮ ਕੋਸ਼ਿਸ਼ ਆਪ ਸਰਕਾਰ ਦੀ ਨਾਕਾਮੀ ਨੂੰ ਉਜਾਗਰ ਕਰ ਰਹੀ ਹੈ। ਉਹਨਾਂ ਕਿਹਾ ਕਿ ਭਾਜਪਾ ਆਮ ਜਨਤਾ ਦੇ ਨਾਲ ਸਰਕਾਰ ਦੁਆਰਾ ਕੀਤਾ ਜਾ ਰਿਹਾ ਇਹ ਧੋਖਾ ਬਰਦਾਸ਼ਤ ਨਹੀਂ ਕਰੇਗੀ। ਜੇ ਸਰਕਾਰ ਨੇ ਇਹ ਨਾਦਰਸ਼ਾਹੀ ਹੁਕਮ ਵਾਪਸ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਭਾਜਪਾ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਸਾਬਕਾ ਕੌਂਸਲਰ ਪਾਰਟੀ ਆਗੂ ਸੁਨੀਤਾ ਸ਼ਰਮਾ, ਐਮਐਸਐਮਈ ਸੈੱਲ ਦੇ ਸੂਬਾ ਪ੍ਰਧਾਨ ਸੁਭਾਸ਼ ਡਾਬਰ, ਭਾਜਪਾ ਸੂਬਾ ਵਪਾਰ ਸੈੱਲ ਦੇ ਪ੍ਰਧਾਨ ਦਿਨੇਸ਼ ਸਰਪਾਲ, ਜ਼ਿਲ੍ਹਾ ਜਨਰਲ ਸਕੱਤਰ ਕਤੇਂਦੂ ਸ਼ਰਮਾ, ਡਾਕਟਰ ਕਨਿਕਾ ਜਿੰਦਲ, ਸਰਦਾਰ ਨਰਿੰਦਰ ਸਿੰਘ ਮੱਲੀ, ਮੀਡੀਆ ਪੈਨਲਿਸਟ ਪਰਮਿੰਦਰ ਮਹਿਤਾ, ਗੁਰਦੀਪ ਸਿੰਘ ਗੋਸ਼ਾ, ਜਗਮੋਹਨ ਸ਼ਰਮਾ, ਪ੍ਰੇਮ ਮਿੱਤਲ, ਵਿਪਨ ਸੂਦ ਕਾਕਾ, ਮਹਿਲਾ ਮੋਰਚਾ ਦੀ ਸੂਬਾ ਮੀਤ ਪ੍ਰਧਾਨ ਲੀਨਾ ਟਪਾਰੀਆ, ਰਾਸ਼ੀ ਅਗਰਵਾਲ, ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਜਸ਼ਪਾਲ ਜਨੋਤਰਾ, ਡਾਕਟਰ ਨਿਰਮਲ ਨਈਅਰ, ਮਨੀਸ਼ ਚੋਪੜਾ, ਸੁਮਨ ਵਰਮਾ, ਹਰਸ਼ ਸ਼ਰਮਾ, ਪੰਕਜ ਜੈਨ, ਅਸ਼ਵਨੀ ਟੰਡਨ, ਲੱਕੀ ਸ਼ਰਮਾ, ਜ਼ਿਲ੍ਹਾ ਸਕੱਤਰ ਨਵਲ ਜੈਨ, ਸਤਨਾਮ ਸਿੰਘ ਸੇਠੀ, ਸੁਖਜੀਤ ਸਿੰਘ ਬੇਦੀ, ਧਰਮਿੰਦਰ ਸ਼ਰਮਾ, ਅੰਕਿਤ ਬੱਤਰਾ, ਮਿੰਨੀ ਜੈਨ, ਸੁਨੀਲ ਮਾਫਿਕ, ਦੀਪਕ ਗੋਇਲ, ਪ੍ਰਿੰਸ ਸਿੰਘ ਬੱਬਰ, ਸੁਮਿਤ ਟੰਡਨ, ਅਮਿਤ ਡੋਗਰਾ, ਖਜ਼ਾਨਚੀ ਬੌਬੀ ਜਿੰਦਲ, ਸਹਾਇਕ ਖਜ਼ਾਨਚੀ ਅਤੁਲ ਜੈਨ, ਪ੍ਰੈਸ ਸਕੱਤਰ doctor Satish Kumar, social media incharge Rajan Pandey, ਦਫ਼ਤਰ ਸਕੱਤਰ ਪ੍ਰਵੀਨ ਸ਼ਰਮਾ, ਬੁਲਾਰੇ ਨੀਰਜ ਵਰਮਾ, ਸੰਜੀਵ ਚੌਧਰੀ, ਸੁਮਿਤ ਮਲਹੋਤਰਾ, ਸੁਰਿੰਦਰ ਕੌਸ਼ਲ, ਵਰਿੰਦਰ ਸਹਿਗਲ, ਸਾਬਿਰ ਹੁਸੈਨ, ਚੰਦਨ ਗੁਪਤਾ, ਵਿਸ਼ਾਲ ਗੁਲਾਟੀ, ਸਾਬਕਾ ਕੌਂਸਲਰ ਪਾਰਟੀ ਆਗੂ ਸੁਨੀਤਾ ਸ਼ਰਮਾ, ਸਾਬਕਾ ਡਾਕਟਰ ਕੌਂਸਲਰ ਜਸ਼ਪਾਲ ਚੌਧਰੀ, ਇੰਦਰ ਸਿੰਘ ਅਗਰਵਾਲ, ਵਿਪਨ ਵਿਨਾਇਕ, ਸਰਦਾਰ ਨਿਰਮਲ ਸਿੰਘ, ਐਸਸੀ ਮੋਰਚਾ ਦੇ ਪ੍ਰਧਾਨ ਅਜੇਪਾਲ, ਯੁਵਾ ਮੋਰਚਾ ਦੇ ਪ੍ਰਧਾਨ ਰਵੀ ਬੱਤਰਾ, ਮਹਿਲਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਸ਼ੀਨੂ ਚੁੱਗ, ਬੀਸੀ ਮੋਰਚਾ ਦੇ ਪ੍ਰਧਾਨ ਜਸਵਿੰਦਰ ਸਿੰਘ ਸੱਗੂ, ਕਿਸਾਨ ਮੋਰਚਾ ਦੇ ਮੁਖੀ ਸੁਖਦੇਵ ਸਿੰਘ ਗਿੱਲ, ਪ੍ਰਵਾਸੀ ਮੋਰਚਾ ਪ੍ਰਧਾਨ ਰਾਜਕੁਮਾਰ ਭਾਰਦਵਾਜ, ਰਾਕੇਸ਼ ਕਪੂਰ, ਘੱਟ ਗਿਣਤੀ ਮੋਰਚਾ ਦੇ ਮੁਖੀ ਅਨਵਰ ਹੁਸੈਨ, ਮਹਿਲਾ ਮੋਰਚਾ ਦੀ ਜਨਰਲ ਸਕੱਤਰ ਸ਼ੀਮ- ਸੀਮਾ ਸ਼ਰਮਾ, ਜੋਤੀ ਸ਼੍ਰੀ ਵਾਸਤਵ, ਸੰਤੋਸ਼ ਅਰੋੜਾ, ਸੰਤੋਸ਼ ਵਰਮਾ, ਰੁਪਿੰਦਰ ਕੌਰ ਮੋਂਗਾ, ਪੱਲਵੀ ਵਿਨਾਇਕ, ਸੰਤੋਸ਼ ਵਿਜ, ਵਪਾਰ ਸੈੱਲ ਦੇ ਮੁਖੀ ਹਰਕੇਸ਼ ਮਿੱਤਲ, ਲੀਗਲ ਸੈੱਲ ਦੇ ਮੁਖੀ ਡਾਕਟਰ ਕੇ ਜੀ ਸ਼ਰਮਾ, ਕਲਚਰਲ ਸੈੱਲ ਦੇ ਮੁਖੀ ਅਨਿਲ ਮਿੱਤਲ, ਸੀਨੀਅਰ ਸਿਟੀਜ਼ਨ ਸੈੱਲ ਦੇ ਮੁਖੀ ਵਿਨੋਦ ਕਾਲੀਆ, ਅਸ਼ਵਨੀ ਮਰਵਾਹਾ, ਮੰਡਲਾਂ ਦੇ ਮੁਖੀ ਪ੍ਰਮੋਦ ਕੁਮਾਰ, ਅੰਕੁਰ ਵਰਮਾ, ਹਰਬੰਸ ਸਲੂਜਾ, ਆਸ਼ੀਸ਼ ਗੁਪਤਾ, ਅਮਿਤ ਰਾਏ, ਕੇਸ਼ਵ ਗੁਪਤਾ, ਦੀਪਕ ਡਿਡਵਾਲ, ਰਾਜੀਵ, ਡਾਕਟਰ ਹਿਮਾਂਸ਼ੂ ਕਾਲੜਾ, ਗੌਰਵ ਅਰੋੜਾ, ਨਾਮਿਤ ਸ਼ਰਮਾ, ਸੁਰੇਸ਼ ਅਗਰਵਾਲ, ਗੁਰਵਿੰਦਰ ਸਿੰਘ ਭਮਰਾ, ਅਮਿਤ ਮਿੱਤਲ, ਸੰਦੀਪ ਵਧਵਾ, ਕੇਵਲ ਡੋਗਰਾ, ਪ੍ਰਗਟ ਸਿੰਘ, ਜੋਗੇਸ਼ ਸ਼ਰਮਾ, ਕੇਵਲ ਡੋਗਰਾ, ਬਲਵਿੰਦਰ ਸਿਆਲ, ਬਲਵਿੰਦਰ ਸਿੰਘ ਬਿੰਦਰ, ਅਸ਼ੋਕ ਰਾਣਾ, ਡਾਕਟਰ ਪਰਮਜੀਤ, ਹਜ਼ਾਰਾਂ ਦੀ ਗਿਣਤੀ ਵਿੱਚ ਬੀਜੇਪੀ ਸਿੰਘ ਨਰਜਿੰਦਰ ਸ਼ਰਮਾ, ਜਜਬੀਰ ਮਨਚੰਦਾ, ਪ੍ਰਦੀਪ ਪੰਛੀ ਆਦਿ ਵਰਕਰਾਂ ਨੇ ਰੋਸ ਪ੍ਰਦਰਸ਼ਨ ਵਿੱਚ ਸ਼ਮੂਲੀਅਤ ਕੀਤੀ।